ਸਾਡੇ ਇਸ ਚੈਨਲ ਤੇ ਤੁਹਾਡਾ ਸਵਾਗਤ ਹੈ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੋਰੀਆਂ ਦੀ ਸਬਜ਼ੀ ਬਣਾਵਾਂਗੇ। ਵੈਸੇ ਤਾਂ ਹਰ ਇੱਕ ਘਰੇ ਤੋਰੀਆਂ ਦੀ ਸਬਜ਼ੀ ਬਣਦੀ ਹੈ ਗਰਮੀਆਂ ਵਿੱਚ, ਕਿਉਂਕਿ ਇਹ ਮੌਸਮ ਹੀ ਤੋਰੀਆਂ ਦਾ ਵਾ ਤੇ ਆਪਣੇ ਹਰ ਹਰ ਘਰੇ ਸਬਜ਼ੀ ਤਕਰੀਬਨ ਇਹੀ ਗਰਮੀਆਂ ਦੀ ਸਬਜ਼ੀ ਵਧੀਆ ਹੁੰਦੀ ਹੈ। ਤੇ ਅੱਜ ਆਪਾਂ ਥੋੜੇ ਜਿਹੇ ਵੱਖਰੇ ਢੰਗ ਨਾਲ ਸਬਜ਼ੀ ਬਣਾਵਾਂਗੇ। ਚਲੋ, ਕੜਾਈ ਵਿੱਚ ਤੇਲ ਪਾ ਲਿਆ ਵਾ, ਤੇਲ ਆਪਣਾ ਗਰਮ ਹੋ ਚੁੱਕਿਆ। ਆਪਾਂ ਥੋੜਾ ਜਿਹਾ ਹੁਣ ਇਹਦੇ ਵਿੱਚ ਜੀਰਾ ਪਾਵਾਂਗੇ। ਵੈਸੇ ਤਾਂ ਭੈਣਾਂ ਪਾਉਂਦੀਆਂ, ਕਈ ਰਿਫਾਈਂਡ ਪਾਉਂਦੀਆਂ, ਪਰ ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਤੁਸੀਂ ਨਾ ਜਿੰਨਾ ਵੀ ਹੋ ਸਕਦਾ ਤੁਸੀਂ ਸਰੋਂ ਦਾ ਤੇਲ ਵਰਤਿਆ ਕਰੋ, ਵਧੀਆ ਹੁੰਦਾ ਵਾ ਤੇਲ, ਰਿਫਾਈਂਡ ਨਾਲੋਂ ਵਧੀਆ ਹੁੰਦਾ ਵਾ। ਆਪਣਾ ਤੇਲ ਗਰਮ ਹੋ ਰਿਹਾ ਵਾ, ਥੋੜਾ ਜੀਰਾ ਭੁੱਜ ਲੈਣ ਦਿਓ ਆਪਣੇ। ਜੀਰਾ ਜਦੋਂ ਭੁੱਜ ਜੇ ਗਿਆ, ਥੋੜਾ ਜਿਹਾ ਤੇਲ ਗਰਮ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਤੜਕਾ। ਤੇਲ ਲਗਭਗ ਗਰਮ ਹੀ ਆ ਤੇ ਆਪਾਂ ਪਾਉਨੇ ਇਹਦੇ ਵਿੱਚ ਹੁਣ ਤੜਕਾ। ਤੜਕਾ ਮੈਂ ਅੱਜ ਜ਼ਿਆਦਾ ਕੁਛ ਨਹੀਂ ਪਾਇਆਗਾ, ਹਰੀ ਮਿਰਚ ਤੇ ਪਿਆਜ਼ ਬਸ ਆਪਾਂ ਇਸ ਦੀ ਬਣਾਵਾਂਗੇ, ਆਪਾਂ ਲਸਣ ਨਹੀਂ ਪਾਇਆ ਇਹਦੇ ਵਿੱਚ ਅੱਜ। ਹੁਣ ਆਪਾਂ ਤੜਕਾ ਭੁੰਨ ਰਹੇ ਹਾਂ। ਆਪਾਂ ਤੜਕਾ ਥੋੜਾ ਸਲੋ ਕਰਕੇ ਹੀ ਭੁੰਨਾਂਗੇ, ਤੇਜ਼ ਗੈਸ ਤੇ ਨਹੀਂ ਭੁੰਨਣਾਗਾ। ਹੌਲੀ ਹੌਲੀ ਬਣਾਵਾਂਗੇ ਤੜਕਾ ਆਪਾਂ, ਫਿਰ ਵਧੀਆ ਬਣ ਜਾਂਦਾ ਤੜਕਾ। ਨਹੀਂ ਤਾਂ ਜਦੋਂ ਆਪਾਂ ਤੇਜ਼ ਗੈਸ ਕਰਦੇ ਆ ਨਾ ਤੇ ਫਿਰ ਇਹ ਹੋਰ ਹੀ ਤਰ੍ਹਾਂ ਦਾ ਬਣ ਜਾਂਦਾ, ਛੇਤੀ ਮੱਚ ਜਾਂਦਾ ਵਾ ਨਾਲੇ ਤਾਂ ਤੜਕਾ ਇਹ, ਨਾਲੇ ਫਿਰ ਕੱਚਾ ਜਿਹਾ ਲੱਗਦਾ ਵਿੱਚੋਂ ਇਹ, ਨਾਲੇ ਇਹਦੀ ਮਿਠਾਸ ਖਤਮ ਹੋ ਜਾਂਦੀ ਆ। ਜਿਹੜੀ ਗੰਢੇ ਦੀ ਮਿਠਾਸ ਹੁੰਦੀ ਹੈ ਨਾ, ਤੇਜ਼ ਤੇ ਥੋੜੀ ਜਿਹੀ ਮਿਠਾਸ ਇਹਦੀ ਖਤਮ ਹੋ ਜਾਂਦੀ ਆ। ਇਸ ਕਰਕੇ ਆਪਾਂ ਸਲੋ ਗੈਸ ਤੇ ਹੀ ਤੜਕਾ ਇਹਨੂੰ ਭੁੰਨਾਂਗੇ। ਤੋਰੀਆਂ ਦੀ ਸਬਜ਼ੀ ਨੂੰ ਆਪਾਂ ਕੱਟਣ ਤੋਂ ਪਹਿਲਾਂ ਧੋ ਲਿਆ ਸੀਗਾ, ਪਹਿਲਾਂ ਇਹਦਾ ਛਿਲਕਾ ਉਤਾਰਤਾ, ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਆਪਾਂ ਸਾਫ਼ ਹੱਥਾਂ ਨਾਲ ਕੱਟ ਲਿਆ। ਹੁਣ ਇਹਨੂੰ ਜਦੋਂ ਆਪਾਂ ਕੱਟ ਲਿਆ, ਉਸ ਤੋਂ ਬਾਅਦ ਮੈਂ ਤੋਰੀਆਂ ਧੋਤੀਆਂ ਨਹੀਂ, ਕਿਉਂਕਿ ਕਈ ਪੌਸ਼ਟਿਕ ਤੱਤ ਹੁੰਦੇ ਆ ਜਿਹੜੇ ਫਿਰ ਉਹ ਇਹਨਾਂ ਚੋਂ ਖਤਮ ਹੋ ਜਾਂਦੇ ਆ। ਇਸ ਕਰਕੇ ਪਹਿਲਾਂ ਹੀ ਆਪਾਂ ਛਿਲਕਾ ਉਤਾਰ ਕੇ ਤੇ ਫਿਰ ਇਹਨਾਂ ਨੂੰ ਸਾਫ਼ ਹੱਥਾਂ ਨਾਲ ਕੱਟ ਕੇ ਤੇ ਸਾਫ਼ ਕਰ ਲੈਣਾ, ਬਾਅਦ ਵਿੱਚ ਆਪਾਂ ਕੱਟ ਕੇ ਨਹੀਂ ਧੋਣੀਆਂ ਤੋਰੀਆਂ। ਪਿਆਜ਼ ਆਪਣਾ ਭੁੱਜ ਚੁੱਕਿਆ, ਬਸ ਪਿਆਜ਼ ਆਪਾਂ ਇੰਨਾ ਕੀ ਭੁੰਨਣਾ, ਆਪਾਂ ਬਾਹਲਾ ਕਾਲਾ ਨਹੀਂ ਕਰਨਾ, ਲਾਲ ਨਹੀਂ ਕਰਨਾ ਬਾਹਲਾ, ਜਿੰਨਾ ਕੁ ਆਹ ਦਿਸਦਾ ਵਾ ਬਸ ਇੰਨਾ ਕੀ ਆਪਾਂ ਭੁੰਨਾਂਗੇ ਇਹਨੂੰ, ਕਿਉਂਕਿ ਜਦੋਂ ਜ਼ਿਆਦਾ ਆਪਾਂ ਭੁੰਨ ਲਵਾਂਗੇ ਤਾਂ ਇਹਦੀ ਜਿਹੜੀ ਮਿਠਾਸ ਆ ਉਹ ਬਿਲਕੁਲ ਖਤਮ ਹੋ ਜਾਊਗੀ ਤੇ ਬਾਕੀ ਇਹਨਾਂ ਨੇ ਤੋਰੀਆਂ ਨਾਲ ਵੀ ਭੁੱਜ ਜਾਣਾ ਵਾ। ਜਦੋਂ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਤੋਰੀਆਂ ਪਾਵਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਮਸਾਲੇ ਪਾਵਾਂਗੇ ਜਿਹੜੀਆਂ ਕਿ ਆਪਾਂ ਸਾਫ਼ ਕਰਕੇ ਪਹਿਲਾਂ ਰੱਖੀਆਂ ਹੋਈਆਂ। ਹੁਣ ਇਹਦੇ ਵਿੱਚ ਆਪਾਂ ਤੋਰੀਆਂ ਪਾ ਦੇਵਾਂਗੇ। ਤਾਂ ਇਹਨਾਂ ਨੂੰ ਆਪਾਂ ਪੰਜ ਕੁ ਮਿੰਟ ਰਝਾ ਕੇ ਫਿਰ ਇਹਦੇ ਵਿੱਚ ਆਪਾਂ ਨੂਣ ਮਿਰਚ ਮਸਾਲੇ ਪਾਵਾਂਗੇ। ਫਿਰ ਜੇ ਆਪਾਂ ਨੂੰ ਲੱਗਿਆ ਵੀ ਪਾਣੀ ਦੀ ਜ਼ਰੂਰਤ ਹੈ ਇਹਦੇ ਵਿੱਚ ਤਾਂ ਪਾਣੀ ਪਾਵਾਂਗੇ, ਨਹੀਂ ਤਾਂ ਫਿਰ ਇਹਨਾਂ ਨੂੰ ਆਪਾਂ ਅੱਧਾ ਪੌਣਾ ਘੰਟਾ ਰੱਖਾਂਗੇ ਤੇ ਸਿਮ ਤੇ ਆਪਾਂ ਇਹਨਾਂ ਨੂੰ ਬਣਾਵਾਂਗੇ। ਇਸ ਤਰ੍ਹਾਂ ਸਾਰੇ ਨੂੰ ਹਿਲਾ ਦਿਓ, ਤੜਕਾ ਸਾਰਾ ਵਿੱਚ ਮਿਕਸ ਹੋ ਜਾਊਗਾ। ਜਿੰਨਾ ਕੁ ਆਪਾਂ ਨੂੰ ਫਿਰ ਸਬਜ਼ੀ ਨੇ ਮਾੜਾ ਮੋਟਾ ਜਿਹੜਾ ਇਹ ਸੁੰਗੜ ਜਾਂਦੀ ਹੈ ਥੋੜੀ ਜਿਹੀ ਇਹ ਤੋਰੀ, ਤਾਂ ਫਿਰ ਆਪਾਂ ਉਸ ਹਿਸਾਬ ਨਾਲ ਨੂਣ ਮਿਰਚ ਮਸਾਲੇ ਪਾ ਦੇਵਾਂਗੇ, ਕਿਉਂਕਿ ਇਹ ਥੋੜੀ ਬਣ ਜਾਂਦੀ ਹੈ ਸਬਜ਼ੀ ਜਦੋਂ ਆਪਾਂ ਇਹਨੂੰ ਰਝਾਉਂਦੇ ਆ ਨਾ। ਪਹਿਲਾਂ ਦੇਖਣ ਨੂੰ ਜ਼ਿਆਦਾ ਲੱਗਦੀ ਹੁੰਦੀ ਹੈ, ਜਦੋਂ ਇਹ ਰਿੱਝ ਜਾਂਦੀ ਹੈ ਤਾਂ ਫਿਰ ਥੋੜੀ ਜਿਹੀ ਬਣ ਜਾਂਦੀ ਹੈ।
ਹੁਣ ਦੇਖਣ ਨੂੰ ਤਾਂ ਇਹ ਸਬਜ਼ੀ ਲੱਗਦੀ ਹੈ ਵੀ ਜ਼ਿਆਦਾ ਵਾ, ਪਰ ਜਦੋਂ ਆਪਾਂ ਇਹਨਾਂ ਨੂੰ ਰਝਾਵਾਂਗੇ ਤਾਂ ਇਹਨੇ ਥੋੜੀ ਜਿਹੀ ਬਣ ਜਾਣਾ। ਇਸ ਕਰਕੇ ਜੇ ਇਹਦੇ ਵਿੱਚ ਆਪਾਂ ਹੁਣੇ ਨੂਣ ਮਿਰਚ ਮਸਾਲਾ ਪਾਉਨੇ ਆ ਤਾਂ ਫਿਰ ਜਦੋਂ ਥੋੜੀ ਜਿਹੀ ਸਬਜ਼ੀ ਘੱਟ ਰਹਿ ਗਈ ਤਾਂ ਫਿਰ ਨੂਣ ਦੀ ਮਾਤਰਾ ਵੱਧ ਜਾਂਦੀ ਆ। ਤੇ ਇਸ ਕਰਕੇ ਆਪਾਂ ਇਹਨੂੰ ਪਹਿਲਾਂ ਹੁਣ ਰਝਾ ਕੇ ਆਪਾਂ ਪੰਜ ਮਿੰਟ ਇਹਨੂੰ ਇਸ ਤਰ੍ਹਾਂ ਹੀ ਢੱਕ ਦੇਵਾਂਗੇ। ਢੱਕਣ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਇਹਦੀ ਪੋਜੀਸ਼ਨ ਕੀ ਹੈ, ਵਿੱਚ ਪਾਣੀ ਛੱਡ ਗਈ ਤੇ ਫਿਰ ਆਪਾਂ ਇਹਦੇ ਵਿੱਚ ਨੂਣ ਮਿਰਚ ਮਸਾਲੇ ਪਾਵਾਂਗੇ। ਹਾਂਜੀ, ਆਪਾਂ ਸਬਜ਼ੀ ਢੱਕਤੀ ਸੀਗੀ ਤੇ ਬਿਲਕੁਲ ਆਪਾਂ ਪਾਣੀ ਦੀ ਟਿੱਪ ਵੀ ਨਹੀਂ ਇਹਦੇ ਵਿੱਚ ਪਾਈ ਸੀਗੀ। ਦੇਖੋ ਕਿੰਨਾ ਪਾਣੀ ਤੋਰੀ ਨੇ ਛੱਡ ਦਿੱਤਾ। ਇਸ ਕਰਕੇ ਤੋਰੀਆਂ ਖਾਣੀਆਂ ਵੀ ਵਧੀਆ, ਗਰਮੀ ਵਿੱਚ ਖਾਣੀਆਂ ਚਾਹੀਦੀਆਂ, ਇਹਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ। ਹੁਣ ਆਪਾਂ ਸਭ ਤੋਂ ਪਹਿਲਾਂ ਲੂਣ ਪਾਵਾਂਗੇ ਤੇ ਲੂਣ ਨਾਲ ਵੀ ਇਹ ਪਾਣੀ ਛੱਡਦੀ ਆ ਤੋਰੀ। ਤੇ ਆਪਾਂ ਲੂਣ ਸਵਾਦ ਅਨੁਸਾਰ ਆਪਦੇ ਪਾਉਣਾ, ਜਿੰਨਾ ਆਪਾਂ ਖਾਂਦੇ ਆ, ਵੱਧ ਖਾਂਦਾ ਕੋਈ ਘੱਟ ਖਾਂਦਾ, ਪਰ ਤੋਰੀ ਵਿੱਚ ਲੂਣ ਹਿਸਾਬ ਦਾ ਹੀ ਪਾਇਆ ਜਾਵੇ ਤਾਂ ਵਧੀਆ ਸਵਾਦ ਲੱਗਦੀ ਆ। ਤੇ ਹੁਣ ਆਪਾਂ ਗਰਮ ਮਸਾਲਾ ਪਾਵਾਂਗੇ। ਗਰਮ ਮਸਾਲਾ ਪਾਤਾ। ਹੁਣ ਆਪਾਂ ਧਨੀਆ ਪਾਊਡਰ ਪਾਵਾਂਗੇ ਇਹਦੇ ਵਿੱਚ। ਲਓ ਜੀ, ਧਨੀਆ ਪਾਊਡਰ। ਹੁਣ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਦੇਖੋ, ਪਹਿਲਾਂ ਦੇਖਣ ਨੂੰ ਲੱਗਦੀ ਸੀ ਵੀ ਬਹੁਤ ਜ਼ਿਆਦਾ ਸਬਜ਼ੀ ਆ, ਸਬਜ਼ੀ ਦੀ ਮਾਤਰਾ ਘੱਟ ਚੁੱਕੀ ਆ ਨਾ, ਤੇ ਇਸੇ ਕਰਕੇ ਆਪਾਂ ਕਹਿੰਦੇ ਸੀਗੇ ਵੀ ਨੂਣ ਮਿਰਚ ਮਸਾਲਾ ਆਪਾਂ ਬਾਅਦ ਚ ਪਾਉਨੇ ਆ। ਤੇ ਹੁਣ ਆਪਾਂ ਕਸੂਰੀ ਲਾਲ ਮਿਰਚ ਪਾਵਾਂਗੇ। ਵੈਸੇ ਤਾਂ ਆਪਾਂ ਇਹਦੇ ਵਿੱਚ ਹਰੀ ਮਿਰਚ ਵੀ ਪਾਈ ਸੀਗੀ, ਪਰ ਇਹਦੇ ਨਾਲ ਥੋੜਾ ਜਿਹਾ ਰੰਗ ਜਿਹਾ ਸੋਹਣਾ ਬਣ ਜਾਂਦਾ ਵਾ ਤੇ ਖਾਣ ਨੂੰ ਫਿਰ ਐਂ ਲੱਗਦਾ ਹੁੰਦਾ ਵੀ ਵਧੀਆ ਲੱਗਦੀ ਆ। ਇਹਨੂੰ ਹਿਲਾ ਦਿਓ ਚੰਗੀ ਤਰ੍ਹਾਂ। ਪਾਣੀ ਦੀ ਮਾਤਰਾ ਦੇਖੋ ਕਿੰਨੀ ਵੱਧ ਚੁੱਕੀ ਆ। ਥੋੜਾ ਜਿਹਾ ਹੁਣ ਇਹਨੂੰ ਆਪਾਂ ਢਕਾਂਗੇ ਅੱਧਾ ਕੁ ਘੰਟਾ, ਜਿੰਨਾ ਚਿਰ ਇਹ ਪਾਣੀ ਨਹੀਂ ਸੋਕਦਾ। ਆਪਾਂ ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਪਾਇਆਗਾ ਤੇ ਨਾ ਹੀ ਪਾਵਾਂਗੇ, ਕਿਉਂਕਿ ਇਸੇ ਪਾਣੀ ਵਿੱਚ ਰਿੱਝ ਜਾਣੀ ਆ ਇਹਨੇ। ਤੇ ਹੁਣ ਇਹਨੂੰ ਆਪਾਂ ਢੱਕ ਦੇਵਾਂਗੇ। ਜਦੋਂ ਪਾਣੀ ਇਹਦਾ ਸੁੱਕ ਗਿਆ ਤਾਂ ਸਮਝੋ ਆਪਣੀ ਸਬਜ਼ੀ ਬਣ ਚੁੱਕੀ ਆ। ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜਾ ਕੁਛ ਹੋਰ ਐਡ ਕਰਨਾ ਉਹ ਕਰ ਲਵਾਂਗੇ। ਬਣ ਚੁੱਕੀ ਆ। ਤੋਰੀਆਂ ਵੀ ਆਪਣੇ ਘਰ ਦੀਆਂ ਸੀ ਤੇ ਜਿਹੜੇ ਹੁਣ ਇਹ ਬਣੀ ਆ ਬਹੁਤ ਵਧੀਆ ਨਰਮ ਤੋਰੀ ਸੀਗੀ ਦੇਖੋ। ਤੇ ਪਾਣੀ ਹਜੇ ਹੈਗਾ ਇਹਦਾ, ਪਾਣੀ ਆਪਾਂ ਹੁਣ ਹਜੇ ਪੰਜ ਕੁ ਮਿੰਟ ਲਾਵਾਂਗੇ, ਫਿਰ ਸੁੱਕ ਜੂਗਾ ਪਾਣੀ ਇਹਦੇ ਵਿੱਚ, ਫਿਰ ਆਪਾਂ ਐਡ ਕਰਦੇ ਆਂ ਜਿਹੜੀ ਵੀ ਆਪਾਂ ਚੀਜ਼ ਐਡ ਕਰਨੀ ਆ। ਪਾਣੀ ਸੁਕਾ ਲਈਏ ਫਿਰ ਚੰਗੀ ਤਰ੍ਹਾਂ। ਪਾਣੀ ਜਦੋਂ ਸੁੱਕ ਗਿਆ ਨਾ, ਫਿਰ ਆਪਾਂ ਵਧੀਆ ਬਣ ਜਾਣੀ ਆ ਆਪਣੀ ਸਬਜ਼ੀ। ਲਓ ਜੀ, ਆਪਾਂ ਇੰਨਾ ਕੁ ਪਾਣੀ ਸੁਕਾ ਲਿਆ। ਹੁਣ ਇੰਨਾ ਕੁ ਤਾਂ ਪਾਣੀ ਆਪਾਂ ਰੱਖਾਂਗੇ ਇਹਦੇ ਵਿੱਚ ਤੇ ਤੋਰੀ ਵਧੀਆ ਬਣ ਗਈ। ਆਪਾਂ ਦੂਸਰਾ ਪਾਣੀ ਬਿਲਕੁਲ ਨਹੀਂ ਪਾਇਆ, ਇਹ ਸਾਰਾ ਤੋਰੀਆਂ ਦੀ ਸਬਜ਼ੀ ਵਿੱਚੋਂ ਹੀ ਪਾਣੀ ਨਿਕਲਿਆ ਵਾ ਜਿਹੜਾ ਵਿੱਚ ਆ, ਤੇ ਆਪਾਂ ਪਾਣੀ ਪਾਇਆ ਨਹੀਂ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਮਲਾਈ ਪਾਵਾਂਗੇ। ਮਲਾਈ ਵੀ ਆਪਣੇ ਮਤਲਬ ਪਸ਼ੂ ਰੱਖੇ ਹੋਏ ਆ ਚਾਚੇ ਕੇ, ਉਹਨਾਂ ਦੇ ਘਰੋਂ ਦੁੱਧ ਲੈ ਕੇ ਆਈਦਾ ਤੇ ਘਰ ਦੀ ਹੀ ਮਲਾਈ ਆ। ਤੇ ਜੇ ਆਪਾਂ ਸ਼ਹਿਰ ਚੋਂ ਲੈ ਕੇ ਆਉਂਦੇ ਆ ਤੇ ਆਪਾਂ ਉਹ ਵੀ ਮਲਾਈ ਪਾ ਸਕਦੇ ਆ ਜਿਹੜੀ ਦੁੱਧ ਤੋਂ ਆਪਾਂ ਲਾਹੁੰਦੇ ਆ। ਤੇ ਇਸ ਕਰਕੇ ਐ ਮਲਾਈ ਪਾ ਕੇ ਆਪਾਂ ਹੁਣ ਇਹਨੂੰ ਰਝਾਵਾਂਗੇ। ਸਬਜ਼ੀ ਲਗਭਗ ਆਪਣੀ ਬਣੀ ਵੀ ਆ, ਕਿਉਂਕਿ ਪਾਣੀ ਵਿੱਚ ਆਪਾਂ ਰਝਾ ਲਈ ਸੀ। ਹੁਣ ਇਹ ਮਲਾਈ ਵਿੱਚ ਚੰਗੀ ਤਰ੍ਹਾਂ ਆਪਾਂ ਦੋ ਚਾਰ ਮਿੰਟ ਸੇਕ ਲਵਾਵਾਂਗੇ ਇਹਨੂੰ। ਇਹਨੂੰ ਇਸੇ ਤਰ੍ਹਾਂ ਆਪਾਂ ਸੇਕ ਲਵਾਵਾਂਗੇ, ਪੰਜ ਕੁ ਮਿੰਟ ਸਿਮ ਤੇ ਲਵਾਵਾਂਗੇ ਸੇਕ, ਤੇਜ਼ ਨਾਲ ਤਾਂ ਫਿਰ ਨਾਲੇ ਤਾਂ ਇਹ ਛਿੱਟੇ ਬਾਹਲੇ ਪੈਂਦੇ ਆ। ਤੇ ਮਲਾਈ ਆਪਾਂ ਥੋੜ੍ਹੀ ਜਿਹੀ ਹੋਰ ਐਡ ਕਰ ਦਾਂਗੇ ਤੇ ਬਹੁਤ ਸਵਾਦ ਸਬਜ਼ੀ ਬਣ ਜਾਣੀ ਆਪਣੀ। ਮੇਰਾ ਧਨੀਆ ਇੱਥੇ ਸੁਕਾ ਕੇ ਰੱਖਿਆ ਹੋਇਆ, ਘਰੇ ਹੀ ਆਪਣੇ ਧਨੀਆ ਬੀਜਿਆ ਸੀ ਪਿਛਲੇ ਸਾਲ ਤੇ ਉਹ ਆਪਾਂ ਸੁਕਾ ਲਿਆ ਸੀਗਾ ਤੇ ਉਹ ਆਪਾਂ ਇਹਦੇ ਵਿੱਚ ਬਾਅਦ ਵਿੱਚ ਐਡ ਕਰ ਦਾਂਗੇ। ਤੇ ਆਪਣੀ ਸਬਜ਼ੀ ਦੇਖੋ ਜੀ ਬਹੁਤ ਵਧੀਆ ਬਣ ਗਈ ਆ। ਤੇ ਹੁਣ ਆਪਾਂ ਇਹਨੂੰ ਦੋ ਕੁ ਮਿੰਟ ਸੇਕ ਲਵਾ ਲਿਆ ਵਾ ਤੇ ਵਿੱਚ ਚੰਗੀ ਤਰ੍ਹਾਂ ਮਲਾਈ ਮੈਸ਼ ਹੋ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਐਡ ਕਰਾਂਗੇ ਉੱਪਰ। ਇਹ ਮੇਰਾ ਸੁਕਾ ਕੇ ਰੱਖਿਆ ਹੋਇਆ ਸੀ, ਇਸ ਤਰ੍ਹਾਂ ਆਪਾਂ ਉੱਤੇ ਧਨੀਆ ਐਡ ਕਰ ਦਿੰਨੇ ਆ। ਦੇਖੋ ਸਬਜ਼ੀ ਕਿੰਨੀ ਵਧੀਆ ਬਣ ਗਈ ਆਪਣੀ। ਲਓ ਜੀ, ਕਿੰਨੀ ਸਬਜ਼ੀ ਸੀ ਲੱਗਦੀ ਵੀ ਬਹੁਤ ਜ਼ਿਆਦਾ ਲੱਗਦੀਆਂ ਸੀ ਤੋਰੀਆਂ, ਵੀ ਬਹੁਤ ਜ਼ਿਆਦਾ ਸਬਜ਼ੀ ਬਣ ਜੂਗੀ ਤੇ ਥੋੜ੍ਹੀ ਜਿਹੀ ਸਬਜ਼ੀ ਰਹਿ ਗਈ ਇਹ। ਇਸ ਕਰਕੇ ਤੁਹਾਨੂੰ ਤਾਂ ਹੀ ਕਿਹਾ ਵੀ ਨੂਣ ਪਹਿਲਾਂ ਆਪਦਾ ਹਿਸਾਬ ਨਾਲ ਹੀ ਪਾਉਣਾ ਆਪਾਂ। ਇਹਨੂੰ ਢੱਕ ਦੋ ਹੁਣ, ਬਸ ਸੇਕ ਨਾਲ ਬਣੀ ਜਾਣੀ ਇਹ। ਲਓ ਜੀ, ਢੱਕ ਦੋ ਇਹਨੂੰ। ਮੈਂ ਨਿੱਕੇ ਹੁੰਦਿਆਂ ਦੀ ਗੱਲ ਕਰਦੀ ਸੀ ਵੀ ਜਦੋਂ ਆਪਾਂ ਨਿੱਕੇ ਹੁੰਦੇ ਸੀ ਤਾਂ ਜਦੋਂ ਕਹਿਣਾ ਵੀ ਤੋਰੀਆਂ ਦੀ ਸਬਜ਼ੀ ਬਣਾਈ ਹੈ ਤਾਂ ਕਹਿਣਾ ਵੀ ਤੁਸੀਂ ਸਾਨੂੰ ਅੰਬ ਦੇ ਅਚਾਰ ਨਾਲ ਰੋਟੀ ਦੇ ਦਿਓ, ਵੀ ਤੋਰੀ ਤਾਂ ਸਾਨੂੰ ਪਸੰਦ ਨਹੀਂ ਹੈਗੀ ਗੀ। ਤੇ ਉਹੀ ਤੋਰੀ ਹੁਣ ਆਪਾਂ ਭੱਜ ਭੱਜ ਖਾਂਦੇ ਹਾਂ। ਹੁਣ ਇਹਦਾ ਪਤਾ ਲੱਗਦਾ ਆਪਾਂ ਨੂੰ ਵੀ ਕਿੰਨੀ ਇਹ ਵਧੀਆ ਸਰੀਰ ਲਈ ਵੀ ਆ ਤੋਰੀ। ਇਸ ਕਰਕੇ ਹੁਣ ਗਰਮੀਆਂ ਦੀਆਂ ਸਬਜ਼ੀਆਂ ਦੀਆਂ ਪਤਾ ਲੱਗਦਾ। ਜਦੋਂ ਉਦੋਂ ਮੰਮੀ ਹੁਣਾਂ ਨੇ ਕਹਿਣਾ ਵੀ ਤੋਰੀ ਦੀ ਸਬਜ਼ੀ ਖਾਓ ਤੁਸੀਂ ਬੇਟੇ, ਖਾਣੀ ਚਾਹੀਦੀ ਹੈ, ਤੇ ਕਹਿਣਾ ਨਹੀਂ ਸਾਨੂੰ ਤਾਂ ਅੰਬ ਦੇ ਅਚਾਰ ਨਾਲ ਜਾਂ ਗੁੜ ਨਾਲ ਦੇ ਦਿਓ। ਉਦੋਂ ਇੱਦਾਂ ਆਪਾਂ ਰੋਟੀ ਖਾ ਲੈਂਦੇ ਸੀ, ਪਰ ਅੱਜ ਕੱਲ੍ਹ ਦੇ ਬੱਚੇ ਵੀ ਗੁੜ ਨਾਲ ਰੋਟੀ ਖਾਣਾ ਤਾਂ ਭੁੱਲ ਹੀ ਗਏ ਆ। ਇਸ ਕਰਕੇ ਵੀ ਤੋਰੀ ਦੀ ਸਬਜ਼ੀ ਬੱਚਿਆਂ ਨੂੰ ਵੀ ਖਵਾ ਖਵਾ ਖਵਾਵੋ ਤੇ ਆਪਾਂ ਆਪ ਵੀ ਖਾਓ, ਕਿਉਂਕਿ ਤੋਰੀ ਦੀ ਸਬਜ਼ੀ ਗਰਮੀ ਵਿੱਚ ਵਧੀਆ ਹੁੰਦੀ ਆ। ਤੇ ਜੇ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸ਼ੇਅਰ ਕਰਨਾ, ਲਾਈਕ ਕਰਨਾ, ਤੇ ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਜਲਦ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।